ਇਹਨਾਂ ਨੇ ਕਬਜ਼ਾ ਕੀਤਾ ਹੈ ਤੇ ਧੱਕੇ ਦੇ ਨਾਲ, ਪਰ ਮੈਨੂੰ ਗੁਰਦੁਆਰਾ ਸਾਹਿਬ ਛੁੱਟੀ ਕਰ ਰਿਹਾ ਇਹ ਵੀ ਛੁੱਟੀ ਕਰੋ। ਮੈਂ ਪੁੱਛਿਆ ਵੀ ਕਾਰਨ ਤਾਂ ਦੱਸੋ ਮੇਰੀ ਛੁੱਟੀ ਦਾ। ਉਹ ਕਾਰਨ ਨਹੀਂ ਦੱਸ ਰਹੇ ਛੁੱਟੀ ਦਾ ਕਾਰਨ ਕੀ ਹੈ। ਵੀ ਮੈਂ ਇਹ ਡੇਰੇ ਨੂੰ ਇਹ ਗੱਲ ਕਹੀ ਸੀ ਵੀ ਅਸੀਂ ਕਿਸੇ ਰੋਡੇ ਘੋਡੇ ਨੂੰ ਮੰਨਦੇ ਨਹੀਂ, ਸਾਡਾ ਗ੍ਰੰਥੀ ਪਾਠ ਕਰੂਗਾ। ਕੱਲ੍ਹ ਨੂੰ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅੰਗ ਪਾੜਦਾ ਹੈ, ਉਹਦਾ ਜ਼ਿੰਮੇਵਾਰ ਦੱਸੋ ਕੌਣ ਹੈ ਮੈਨੂੰ? ਉਹਦਾ ਜ਼ਿੰਮੇਵਾਰ ਦੱਸੋ। ਹੈ ਕੋਈ ਜ਼ਿੰਮੇਵਾਰ ਤਾਂ ਗ੍ਰੰਥੀ ਹੈ ਜਾਂ ਪ੍ਰਬੰਧਕ ਕਮੇਟੀ ਹੈ? ਸਾਰੀਆਂ ਕਮੇਟੀਆਂ ਇਹ ਵਾਰ-ਵਾਰ ਗੱਲ ਕਹਿੰਦੀਆਂ ਨੇ ਵੀ ਜੇ ਬੇਅਦਬੀ ਹੁੰਦੀ ਹੈ, ਗ੍ਰੰਥੀ ਜ਼ਿੰਮੇਵਾਰ ਹੈ ਤੇ ਪ੍ਰਬੰਧਕ ਕਮੇਟੀ ਜ਼ਿੰਮੇਵਾਰ ਹੈ। ਹੁਣ ਦੱਸੋ ਅਸੀਂ ਕਿਹੜੇ ਥਾਂ ਜਾਈਏ? ਪ੍ਰਬੰਧਕ ਕਮੇਟੀ ਕਿੱਥੇ ਜਾਵੇ ਤੇ ਗ੍ਰੰਥੀ ਕਿੱਥੇ ਜਾਵੇ? ਇਹਨਾਂ ਨੇ ਮਰਜ਼ੀ ਕਰਨੀ ਹੈ। ਜਿਹਦੇ ਘਰ ਅੱਜ ਪ੍ਰਕਾਸ਼ ਹੋਣਾ ਹੈ, ਉਹਨਾਂ ਦੇ ਘਰ ਲਾਲਾਂ ਵਾਲੇ ਦੀ ਸਮਾਧ ਬਣੀ ਹੈ ਵੱਡੀ। ਜਿਹਦੇ ਘਰ ਅੱਜ ਪ੍ਰਕਾਸ਼ ਹੋਣਾ ਹੈ, ਲਾਲਾਂ ਵਾਲਾ, ਉਹ ਘਰ ਤੇ ਉੱਥੇ ਪ੍ਰਕਾਸ਼ ਕਰਨ ਲੱਗ ਰਹੇ ਨੇ ਅੱਜ ਇਹ। ਮੈਨੂੰ ਆਪਣੀ ਛੁੱਟੀ ਦਾ ਕੋਈ ਦੁੱਖ ਨਹੀਂ, ਕਿਉਂਕਿ ਮੈਂ ਅੱਜ ਤੋਂ ਬਾਅਦ ਗ੍ਰੰਥੀ ਡਿਊਟੀ ਨਹੀਂ ਕਰਦਾ। ਅੱਜ ਤੋਂ ਬਾਅਦ ਮੈਂ ਗ੍ਰੰਥੀ ਦੀ ਡਿਊਟੀ ਨਹੀਂ ਕਰਦਾ। ਮੈਨੂੰ ਲੋੜ ਨਹੀਂ ਇਹਨਾਂ ਦੀ ਡਿਊਟੀਆਂ ਦੀ, ਕਿਉਂਕਿ ਸਾਰਾ ਕਿਤੇ ਹੀ ਚੌਧਰ ਜਿਹੜੇ ਕੰਜਰ ਜਿਹਨੇ ਕੰਜਰ ਨੇ, ਜਿਹੜੇ ਜਮੀ ਕੰਜਰ ਨੂੰ ਕੋਈ ਘਰੇ ਨਹੀਂ ਪੁੱਛਦਾ, ਉਹ ਜਾ ਕੇ ਉੱਥੇ ਚੌਧਰਾਂ ਕਰਨ ਲੱਗ ਜਾਂਦਾ ਗੁਰਦੁਆਰਾ ਸਾਹਿਬ ਆ ਕੇ। ਜਿਹੜੇ ਕੰਜਰ ਨੂੰ ਕੋਈ ਘਰ ਨਹੀਂ ਪੁੱਛਦਾ, ਉਹ ਚੌਧਰਾਂ ਕਰਦੇ ਆ। ਅੱਜ ਜਿਹਦੇ ਪ੍ਰਕਾਸ਼ ਹੋਣਾ ਹੈ, ਅਖੰਡ ਸਾਹਿਬ ਪਾਠ, ਉਹਨਾਂ ਦੇ ਘਰ ਲਾਲਾਂ ਵਾਲੇ ਦੀ ਸਮਾਧ ਬਣੀ ਹੋਈ ਹੈ ਤੇ ਲਾਲਾਂ ਵਾਲਾ। ਸੋ ਇਹ ਲੋਕ ਉਹਦੇ ਹਮਾਇਤੀ ਨੇ। ਹੁਣ 11 ਤਰੀਕ ਨੂੰ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ, 11 ਤਰੀਕ ਤੱਕ ਮੈਂ ਉਰੇ ਬੈਠਾ, ਚਾਹੇ ਜੋ ਮਰਜ਼ੀ ਕਰਨ, ਮੈਨੂੰ ਮੇਰੇ ਬੱਚਿਆਂ ਨੂੰ ਮਾਰ ਦੇਣ, ਜੋ ਮਰਜ਼ੀ ਕਰਨ, ਮੈਨੂੰ ਕੱਢ ਨਹੀਂ ਸਕਦੇ ਸੰਗਰਾਂਦ ਤੱਕ ਤਾਂ। ਸੰਗਰਾਂਦ ਨੂੰ ਛੁੱਟੀ ਕਰੂੰਗਾ ਮੈਂ। 11 ਤਰੀਕ ਨੂੰ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਜਥੇਬੰਦੀਆਂ ਵੱਧ ਤੋਂ ਵੱਧ ਇੱਥੇ ਪਹੁੰਚਣ, ਆਪਾਂ ਇਹਨਾਂ ਨਾਲ ਗੱਲ ਕਰਨੀ ਆ। ਆਹ ਦੇਖ ਲਓ, ਗੁਰੂ ਘਰਾਂ ਦੇ ਰੰਗ ਰਾਤ ਲਾਲ ਥੋੜ੍ਹਾ ਹੁੰਦੇ ਆ। ਇਹਨਾਂ ਨੇ ਡੇਰਾ ਬਣਾ ਦਿੱਤਾ ਗੁਰੂ ਘਰ ਨੂੰ, ਆਹ ਝੰਡੀਆਂ ਲਾ ਕੇ ਇਹਨਾਂ ਨੇ ਦੋ ਤਿੰਨ ਬੰਦਿਆਂ ਨੇ। ਔਰ ਜਿਹੜੇ ਬੰਦੇ ਦੋ ਤਿੰਨ ਮੂਹਰੇ ਲੱਗੇ, ਇਹਨਾਂ ਦੇ ਘਰ ਕੋਈ ਇੱਜ਼ਤ ਨਹੀਂ। ਇਹ ਦੱਸ ਦੇਣ ਵੀ ਕੀ ਇੱਜ਼ਤ ਹੈ ਘਰ ਇਹਨਾਂ ਦੀ ਕਿਤੇ।
ਬਾਬਾ ਜੀ।
ਸੋ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਪਹੁੰਚੋ ਜ਼ਰੂਰ 11 ਤਰੀਕ ਨੂੰ। ਸੋ ਆਹ ਗੁਰੂ ਘਰ ਦੀ ਇਮਾਰਤ ਬਣੀ ਹੈ, ਸਾਰਾ ਗੁਰੂ ਘਰ ਹੈ। ਸੋ ਮੈਂ ਛੁੱਟੀ ਕਰ ਦੂੰ ਸੰਗਰਾਂਦ ਨੂੰ, ਕੋਈ ਚੱਕਰ ਨਹੀਂ ਮੈਨੂੰ, ਪਰ ਮੈਂ ਇਹਨਾਂ ਨੂੰ ਕਾਰਨ ਪੁੱਛਣਾ ਹੈ। ਤੇ ਸਮੂਹ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ 11 ਤਰੀਕ ਨੂੰ। ਉੱਧਰੋਂ ਆਹ ਪੁਰਾਣਾ ਦਰਬਾਰ ਸੀ, ਇੱਥੇ ਨਿਸ਼ਾਨ ਸਾਹਿਬ ਲਾਉਣਾ ਸੀਗਾ, ਨਿਸ਼ਾਨ ਸਾਹਿਬ ਨੀ ਲੱਗਣ ਦੇ ਰਹੇ। ਪਾਲਕੀ ਸਾਹਿਬ ਬਣੀ ਨੂੰ ਅੱਜ 6 ਮਹੀਨੇ ਹੋ ਗਏ ਨੇ, ਕਿਸੇ ਦੇ ਘਰ ਖੜ੍ਹੀ ਹੈ ਪਾਲਕੀ, 7.5 ਲੱਖ ਰੁਪਈਆ ਲਾ ਕੇ। ਇੱਥੇ ਪਾਲਕੀ ਵਾਸਤੇ ਜਗ੍ਹਾ ਬਣਨੀ ਸੀ, ਕਹਿੰਦੇ ਨਾ, ਇੱਥੇ ਸਾਧ ਬਿਠਾਉਣਗੇ ਲਿਆ ਕੇ। ਮੈਂ ਤੁਹਾਨੂੰ ਦਿਖਾਉਣਾ, ਇੱਥੇ ਕਮਰੇ 'ਚ ਇੱਟਾਂ ਲਾ ਦਿੱਤੀਆਂ ਨੇ, ਏਸੀ ਲਾਉਣ ਦੀ ਤਿਆਰੀ ਹੈ ਇਹਨਾਂ ਦੀ। ਇਹ ਗੁਰੂ ਘਰ ਦੇ ਵਿੱਚ ਇਹਨਾਂ ਨੇ ਸਾਧ ਬਿਠਾਉਣਾ ਹੈ, ਉਹ ਏਸੀ ਦੇ ਪੈਪ ਲਾ ਦਿੱਤੇ ਨੇ, ਡੇਰੇ ਤਿਆਰੀ ਕਰਤੀ ਸਾਰੀ ਇਹਨਾਂ ਨੇ। ਇਹਨੂੰ ਡੇਰਾ ਬਣਾਉਣ ਤੇ ਤੁਲੇ ਹੋਏ ਨੇ ਤੇ ਆਹ ਕਮਰੇ ਬਣਾ ਦਿੱਤੇ ਨੇ ਇੱਥੇ। ਇਹ ਕਮਰੇ 'ਚ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ ਕਰਦਾ ਸੀਗਾ, ਜਿਹੜੇ ਧੱਕੇ ਨਾਲ ਇਹਨਾਂ ਨੂੰ ਗੁਰੂ ਘਰ 'ਚੋਂ ਰੋਕ ਲਿਆ ਗਾ। ਆਹ ਸਾਰਾ ਇਹਨਾਂ ਨੇ ਸਿਰਫ ਆਪਣੀ ਚੌਧਰ ਚਮਕਾਉਣ ਵਾਸਤੇ ਕੀਤਾ ਹੈਗਾ। ਇਹ ਬੰਦੇ ਆ ਮਿਲੇ ਹੋਏ ਨੇ। ਪਿੰਡ ਧੂੜ ਦੀ ਗੱਲ ਹੈ ਜੀ ਇਹ। ਕਰਤੂਤ ਹੀ ਮਾੜੀ ਹੈ ਲੋਕਾਂ ਦੀ, ਕਿਉਂਕਿ ਮੈਂ ਇਹਨਾਂ ਚੀਜ਼ਾਂ ਨੂੰ ਮੰਨਦਾ ਨਹੀਂ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹਾਂ। ਗੁਰੂ ਸਾਹਿਬ ਤੋਂ ਬਾਅਦ ਮੈਂ ਕਿਸੇ ਨੂੰ ਗੁਰੂ ਨਹੀਂ ਮੰਨਦਾ, ਕਿਸੇ ਦੇਹਧਾਰੀ ਨੂੰ ਗੁਰੂ ਨਹੀਂ ਮੰਨਦਾ। ਪਰ ਇਹ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਸੂਲਾਂ ਤੇ ਚੱਲਣ ਵੀ ਨਹੀਂ ਦਿੰਦੇ ਕਿਸੇ ਨੂੰ।
ਇਹ ਲੋਕ ਨਹੀਂ ਚੱਲਣ ਦਿੰਦੇ ਕਿਸੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ। ਮੈਂ ਸੰਗਰਾਮ ਛੁੱਟੀ ਕਰ ਦਾਂਗਾ, ਮੈਨੂੰ ਕੋਈ ਚੱਕਰ ਨਹੀਂ, ਮੈਂ ਨਾ ਰਹਿ ਕੇ ਖੁਸ਼ ਹਾਂ, ਕਿਉਂਕਿ ਇਹਨਾਂ ਦਾ ਗੁਰੂ ਗ੍ਰੰਥ ਸਾਹਿਬ ਜਦੋਂ ਗੁਰੂ ਨਹੀਂ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਰਪਾ ਕਰਕੇ, ਤਾਂ ਕਿ ਜਿਹੜੇ ਦੋ ਚਾਰ ਬੰਦੇ ਇਹਨਾਂ ਦੀ ਕਰਤੂਤ ਦਾ ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹ ਡੇਰੇ ਨੂੰ ਗੁਰੂ ਸਾਹਿਬ ਮੰਨਦੇ ਆ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ। ਬੇਨਤੀ ਕਰਦਾ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। 11 ਤਰੀਕ ਨੂੰ ਮੈਂ ਸਮੂਹ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਗੁਰੂ ਘਰ ਟਿੱਬੀ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।